ਕਿਸੇ ਸਮੇਂ ਘੜਾ ਚੁੱਲ੍ਹੇ ਚੌਂਕੇ ਦਾ ਸ਼ਿੰਗਾਰ ਹੋਇਆ ਕਰਦਾ ਸੀ। ਹਰ ਇੱਕ ਘਰ ਦੇ ਚੌਂਕੇ ਵਿੱਚ ਪੰਜ ਸੱਤ ਘੜੇ ਪਾਣੀ ਨਾਲ ਭਰੇ ਹੁੰਦੇ ਸਨ। ਇਸੇ ਤਰ੍ਹਾਂ ਪਿੰਡ ਦੀ ਸੱਥ, ਲੋਕਾਂ ਦੇ ਦਰਵਾਜ਼ਿਆਂ, ਪਿੰਡ ਦੇ ਬੱਸ ਸਟੈਂਡ ਅਤੇ ਚੁਰਾਹਿਆਂ ਵਿੱਚ ਵੀ ਪਾਣੀ ਦੇ ਘੜੇ ਭਰ ਕੇ ਰੱਖੇ ਜਾਂਦੇ ਸਨ, ਜਿੱਥੋਂ ਰਾਹਗੀਰ ਪਾਣੀ ਪੀ ਕੇ ਆਪਣੇ ਹਿਰਦੇ ਦੀ ਪਿਆਸ ਬੁਝਾਉਂਦੇ ਸਨ ਅਤੇ ਦੋ ਘੜੀਆਂ ਆਰਾਮ ਵੀ ਕਰ ਲੈਂਦੇ ਸਨ। ਇਸ ਸਾਂਝ ਨਾਲ ਲੋਕਾਂ ਵਿੱਚ ਪਿਆਰ ਭਾਵਨਾ ਵੀ ਵੱਧਦੀ ਸੀ। ਪਰ ਅੱਜ ਦੇ ਮਸ਼ੀਨਰੀ ਅਤੇ ਵਿਗਿਆਨਕ ਯੁੱਗ ਵਿੱਚ ਇਹ ਘੜੇ ਖਤਮ ਹੋ ਗਏ ਹਨ ਅਤੇ ਆਪਸੀ ਸਾਂਝ, ਆਪਸੀ ਪਿਆਰ ਵੀ ਘਟਦਾ ਜਾ ਰਿਹਾ ਹੈ। ਭਾਵੇਂ ਮਿੱਟੀ ਦੇ ਭਾਂਡੇ ਵੀ ਵੱਖ-ਵੱਖ ਡਿਜ਼ਾਈਨਾਂ ਦੇ ਬਣਾਏ ਜਾਂਦੇ ਹਨ, ਪਰ ਫਿਰ ਵੀ ਬਹੁਤ ਘੱਟ ਲੋਕ ਇਹਨਾਂ ਨੂੰ ਖਰੀਦਦੇ ਹਨ। ਪਿੰਡਾਂ ਸ਼ਹਿਰਾਂ ਵਿੱਚ ਮਿੱਟੀ ਦੇ ਭਾਂਡੇ ਬਣਾਉਣ ਵਾਲੇ ਕਾਰੀਗਰ ਵੀ ਆਪਣਾ ਕੰਮ ਛੱਡ ਗਏ ਹਨ, ਕਿਉਂਕਿ ਮਿੱਟੀ ਦੇ ਭਾਂਡੇ ਵਿਕਣੇ ਬਹੁਤ ਘੱਟ ਹੋ ਗਏ ਹਨ।
ਜੀ, ਕੀ ਨਾਮ ਹੈ ਜੀ?
ਉਹ ਰਾਮਪੁਰ ਹੈ ਜੀ।
ਕਦੋਂ ਤੋਂ ਕੰਮ ਕਰਦੇ ਹੋ ਤੇ ਕੀ ਹਾਲਾਤ ਨੇ ਅੱਜ ਦੇ ਜਿਹੜੇ ਭਾਂਡੇ?
ਕੰਮ ਮੈਂ ਤਾਂ ਹੋ ਗਏ ਸੱਠ ਸਾਲ ਕਰਦੇ ਨੂੰ ਹੋਈ, ਪਰ ਅੱਗੇ ਨਾਲੋਂ ਹਾਲਾਤ ਤਾਂ ਬਹੁਤ ਵਿਗੜੇ ਪਏ ਜੀ। ਕਾਰੋਬਾਰ ਮੈਂ ਖਤਮ ਹੋਇਆ ਪਿਆ ਜੀ ਸਾਡੇ। ਸਾਡੇ ਮੜਕੇ ਨੂੰ ਪੁੱਛਦਾ ਨਹੀਂ ਕੋਈ। ਆਹ ਵਾਟਰ ਕੂਲਰ ਆ ਗਏ, ਫਰਿੱਜਾਂ ਆ ਗਈਆਂ, ਇਹਨਾਂ ਠੰਡਾ ਕਰਕੇ ਸਾਨੂੰ ਜਮਾਂ ਹੀ ਧੋਤੇ ਇਹਨਾਂ ਨੇ। ਸਾਡੇ ਵਿਕਰੀ ਬਹੁਤ ਘੱਟ ਗਈ। ਉਹ ਮਾਲ ਸਾਡਾ ਬੱਚੇ ਬਣਾਉਂਦੇ ਨਹੀਂ ਗੇ ਤੇ ਉਹ ਬੱਚੇ ਸਾਡੇ ਛੱਡ ਰਹੇ, ਕਿਉਂਕਿ ਕਾਰੋਬਾਰ ਸਾਡਾ ਬੰਦ ਹੋ ਗਿਆ ਜੀ। ਕਰੀਏ ਕੀ ਹੁਣ? ਅਸੀਂ ਜਿੰਨਾ ਕੁ ਬੈਠੇ ਅਸੀਂ ਚੱਲਦੇ ਹਾਂ, ਬਸ ਸਾਡੇ ਬੱਚੇ ਕੰਮ ਨਹੀਂ ਕਰਦੇ। ਹਾਂਜੀ, ਤੇ ਹੁਣ ਬਸ ਟਾਈਮ ਪਾਸ ਕਰ ਰਹੇ ਹਾਂ ਜੀ ਬਸ।
ਮੁਨਾਫੇ ਵਾਲਾ ਧੰਦਾ ਹੁਣ ਨਹੀਂ ਰਿਹਾ ਜੀ?
ਨਹੀਂ, ਇਹ ਲਿਫਾਫੇ ਵਾਲੇ ਹੁੰਦੇ ਤਾਂ ਮੋਲਾ ਰੈਡੀਮੇਡ ਲੈ ਕੇ ਆਉਣੇ, ਰੈਡੀਮੇਡ ਵੇਚਦੇ ਜੀ ਹੁਣ।
ਅੱਛਾ।
ਉਹ ਬਣਾਉਣਾ ਤਾਂ ਕੋਈ ਹੈ ਨਹੀਂ ਨਾ ਬਣਾਉਣ ਜੀ।
ਨਹੀਂ, ਜਿਵੇਂ ਕੈਂਪਰ ਆ ਗਏ, ਅੱਗੇ ਜਿਹੜੇ ਤੌੜੇ ਸੀਗੇ ਕਿੰਨੇ ਵਿਕਦੇ ਸੀ ਹਨਾ?
ਇਹਦਾ ਕੋਲ ਬਹੁਤ ਹਰੇਕ ਘਰੇ ਵੀਹ ਵੀਹ ਘੜੇ ਹੁੰਦੇ ਜੀ, ਹੁਣ ਤਾਂ ਇੱਕ ਘੜਾ ਵੀ ਨਹੀਂ ਘਰੇ ਘਰੇ ਉਹ ਰੱਖਦੇ ਨਹੀਂ ਘਰੇ, ਇੱਕ ਘੜਾ ਨਹੀਂ ਰੱਖਦਾ ਘਰੇ ਘਰੇ ਕੋਈ। ਹੁਣ ਤਾਂ ਕੋਈ ਜੇ ਵਿਆਹ ਸ਼ਾਦੀ ਆਉਂਦਾ ਕੋਈ ਇੱਕਦਮ ਬਾਹਰ ਮਹਾ ਹੀ ਲੈ ਕੇ ਆਉਂਦਾ ਰੋ ਪਿੱਟ ਕੇ, ਉਹ ਉਹ ਵੀ ਜ਼ਿਆਦਾ ਜ਼ਰੂਰਤ ਹੈ ਤਾਂ ਲੈ ਕੇ ਆਉਂਦੇ, ਨਹੀਂ ਲੈ ਕੇ ਨਹੀਂ ਆਉਂਦੇ। ਕਹਿੰਦੇ ਵਾਟਰ ਕੂਲਰ ਆ ਜਾਣਗੇ, ਵਾਟਰ ਕੂਲਰ ਲੈ ਜਾਵਾਂਗੇ, ਠੰਡਾ ਪਾਣੀ ਉੱਥੇ ਪੀ ਲਾਂਗੇ।
ਕੀ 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 ਕੀਮਤ ਕੀ ਹੈ ਘੜੇ ਦੀ ਅੱਜ ਦੀ ਰੇਟ 'ਚ, ਕੀ ਕੀਮਤ ਹੈ?
ਉਹ ਫਿਰ ਭੇਜ ਦਿੰਦੇ।
ਤੇ ਇਹਦਾ ਤੁਹਾਡੇ ਤੇ ਖਰਚਾ ਕਿੰਨਾ ਮੈਨੂੰ ਤੁਹਾਨੂੰ ਪੈ ਜਾਂਦਾ ਇਸ ਤੇ?
ਖਰਚਾ ਤਾਂ ਫਿਰ ਪਤਾ ਹੀ ਹੈ, ਬਾਹਰ ਤੋਂ ਮਾਲ ਆਉਂਦਾ ਹੈ ਸਾਰਾ, ਪਤਾ ਖਰਚਾ ਤੁਹਾਨੂੰ ਸਾਰਾ ਪੈਂਦਾ ਹੀ ਹੈ। ਫੁੱਟ ਟੁੱਟ ਪੈਂਦੀ ਹੈ,
ਕਿੱਥੋਂ ਤੋਂ ਬਣ ਕੇ ਆਉਂਦੇ ਆ ਜਿਹੜੇ ਭਾਂਡੇ ਆਉਂਦੇ ਆ, ਕਿੱਥੋਂ ਤੋਂ ਬਣ ਕੇ ਆਉਂਦੇ ਆ?
ਫੁੱਟ ਟੁੱਟ ਵੀ ਆਉਂਦੀ ਹੈ।
ਕਿੱਥੋਂ ਤੋਂ ਬਣ ਕੇ ਆਉਂਦੇ ਆ ਭਾਂਡੇ ਆਉਂਦੇ ਆ?
ਇਹ ਮੈਂ ਤਾਂ ਸੰਗਰੇ ਲੱਗਣਾ। ਹਾਂਜੀ, ਰਾਜਸਥਾਨ ਦਾ ਆਪਣੇ Punjab ਦਾ ਸਾਨੂੰ ਖਰਚਾ ਪਿਆ।